ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਸੱਗੀ, Saggi Haldi Farm YouTube channel ਦੀ ਇਸ ਖਾਸ, ਬਹੁਤ ਹੀ ਖਾਸ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸੋ ਵੀਰੋ, ਅੱਜ ਦੀ ਵੀਡੀਓ ਨਾ ਆਪਣੀ ਜਿਹੜੀ ਹੈਗੀ ਆ, ਉਹ ਕੁਦਰਤ ਦੇ ਰਿਲੇਟਡ ਆ। ਆਪਾਂ ਇਸ ਨੇਚਰ ਦੇ ਰਿਲੇਟਡ ਵੀਡੀਓ ਬਣਾ ਰਹੇ ਆ ਤੇ ਹੋ ਸਕਦਾ ਮੇਰੇ ਤੋਂ ਪਹਿਲਾਂ ਵੀ ਕਈ ਯੂਟਿਊਬਰ ਨੇ ਵੀਡੀਓ ਬਣਾਈ ਹੋਵੇ, ਪਰ ਇਹ ਵੀਡੀਓ ਜਿਹੜੀ ਆ ਪੰਜਾਬੀ ਭਾਸ਼ਾ ਦੇ ਵਿੱਚ, ਆਪਣੀ ਮਦਰ ਟੰਗ ਭਾਸ਼ਾ ਦੇ ਵਿੱਚ ਬਣਾ ਰਿਹਾ, ਤਾਂ ਕਿ ਸਾਡੇ ਲੋਕਾਂ ਦੇ ਜਿਹੜੇ ਜ਼ਮੀਰ ਸੌਂ ਗਏ ਆ, ਉਹ ਜਾਗ ਸਕਣ। ਹੋ ਸਕਦਾ ਕਿਸੇ ਨੂੰ ਹਿੰਦੀ 'ਚ, ਆਪਾਂ ਅੰਗਰੇਜ਼ੀ 'ਚ ਨਾ ਸਮਝ ਆਉਂਦਾ ਹੋਵੇ, ਇਸ ਕਰਕੇ ਮੈਂ ਪੰਜਾਬੀ 'ਚ ਬਣਾ ਰਿਹਾ ਵੀਡੀਓ। ਇੱਕ ਸੁਨੇਹਾ ਸਾਡੇ ਸਾਰਿਆਂ ਵਾਸਤੇ ਆ ਇਹ ਕਿ ਸਾਡੇ ਜਿਹੜੇ ਜ਼ਮੀਰ ਆ ਸੌਂ ਗਏ ਆ ਨਾ, ਅੱਖਾਂ ਬੰਦ ਕਰਕੇ ਬੈਠੇ ਆ, ਜਾਣ ਬੁੱਝ ਕੇ ਗਲਤੀਆਂ ਕਰੀ ਜਾਂਦੇ ਆ ਔਰ ਇਹਦਾ ਖਮਿਆਜਾ ਹੁਣ ਤਾਂ ਕੁਦਰਤ ਨੂੰ ਭੁਗਤਣਾ ਪੈ ਰਿਹਾ ਤੇ ਲੇਕਿਨ ਬਾਅਦ ਦੇ ਵਿੱਚ ਜਿਹੜਾ ਆ ਇਹ ਸਾਨੂੰ ਤੇ ਸਾਡੇ ਅਗਾਂਹ ਆਉਣ ਵਾਲੀ ਜਿਹੜੀ ਪੀੜ੍ਹੀ ਆ, ਉਹਨੂੰ ਭੁਗਤਣਾ ਪੈਣਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦਾ ਆਪਣੀ ਇਸ ਵੀਡੀਓ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਆ ਇਹ ਬਣਾ ਰਿਹਾ ਆਪਣੇ ਇਸ ਨੇਚਰ ਦੇ ਰਿਗਾਰਡਿੰਗ ਕਿ ਇਸ ਵਕਤ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਆ, ਕਿੰਨੀ ਸਖਤ ਗਰਮੀ ਪੈ ਰਹੀ ਆ ਔਰ ਇਸ ਕਦਰ ਪੈ ਰਹੀ ਆ ਕਿ ਸਾਡੇ ਜਿਹੜੇ ਘਰਾਂ ਦੇ ਵਿੱਚ ਲੱਗੇ ਏਸੀ ਆ, ਕੂਲਰ ਆ, ਸਾਰੇ ਫੇਲ ਹੋ ਗਏ। ਆਪਾਂ ਕਦੀ ਨਹੀਂ ਸੀ ਸੁਣਿਆ ਵੀ ਏਸੀ ਫਟਦੇ ਆ ਗਰਮੀ 'ਚ, ਠੀਕ ਹੈ ਜੀ। ਮੈਂ ਕਦੀ ਸੁਣਿਆ ਨਹੀਂ ਸੀਗਾ ਵੀ ਸਾਡੇ ਇੰਡੀਆ ਦੇ ਵਿੱਚ ਗੱਡੀ ਚੱਲਦੀ ਪਈ ਆ, ਗਰਮੀ ਬਹੁਤ ਆ, ਟਾਇਰ ਜਿਹੜੇ ਉਹਦੇ ਮੈਲਟ ਹੋ ਗਏ ਆ, ਪਿਘਲ ਗਏ ਆ। ਬਹੁਤ ਰੇਅਰ ਇੱਦਾਂ ਦੀ ਘਟਨਾ ਸੁਣਨ ਨੂੰ ਮਿਲਦੀ ਹੁੰਦੀ ਸੀਗੀ ਕਿ ਵੀ ਏਸੀ ਚੱਲਦਾ ਚੱਲਦਾ ਫਟ ਗਿਆ ਜਾਂ ਕੋਈ ਗਰਮੀ ਦੀ ਲੂ ਲੱਗਣ ਨਾਲ ਮਰ ਗਿਆ ਜਾਂ ਕੁਛ ਵੀ ਇੱਦਾਂ ਦਾ ਹੁੰਦਾ ਸੀ ਨਾ। ਪਰ ਅੱਜ ਕੱਲ੍ਹ ਹਰ ਰੋਜ਼ ਤੁਸੀਂ ਅਖਬਾਰ ਪੜ੍ਹਦੇ ਹੋ ਤਾਂ ਤੁਹਾਨੂੰ ਅਖਬਾਰ 'ਚ ਮਿਲੇਗਾ, ਜੇ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਨਿਊਜ਼ ਪੜ੍ਹ ਰਹੇ ਹੋ ਤੇ ਤੁਹਾਨੂੰ ਡੇਲੀ ਦੀਆਂ ਦੋ ਤੋਂ ਤਿੰਨ ਘਟਨਾਵਾਂ ਐਸੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਇਸ ਵਕਤ ਪੰਜਾਬ ਦਾ ਟੈਂਪਰੇਚਰ ਜਿਹੜਾ ਜਾ ਰਿਹਾ ਆ 46, 47, ਕਿਤੇ ਕਿਤੇ 48 ਡਿਗਰੀ ਨੂੰ ਟੱਚ ਕਰ ਗਿਆ। ਦੋਸਤੋ, ਕਿੰਨੀ ਸ਼ਰਮਨਾਕ ਗੱਲ ਆ ਸਾਡੇ ਪੰਜਾਬੀਆਂ ਵਾਸਤੇ। ਚਲੋ, ਗਰਮੀ ਇਕੱਲੀ ਪੰਜਾਬ 'ਚ ਨਹੀਂ ਪੈਂਦੀ, ਸਾਰੀ ਥਾਂ ਪੈਂਦੀ ਆ, ਪਰ ਸਾਡੇ ਪੰਜਾਬ 'ਚ ਇਸ ਵਾਰ ਸਭ ਤੋਂ ਜ਼ਿਆਦਾ ਗਰਮੀ ਪਈ ਆ ਔਰ ਕਿਤੇ ਨਾ ਕਿਤੇ ਇਹਦਾ ਰੀਜ਼ਨ ਵੀ ਅਸੀਂ ਲੋਕ ਹੀ ਆ। ਹੁਣ ਤੁਹਾਨੂੰ ਮੈਂ ਦਿਖਾ ਰਿਹਾ ਆਪਣੇ ਖੇਤਾਂ ਦਾ ਸੀਨ। ਹੁਣ ਇੱਥੇ ਮੇਰੇ ਖੇਤ ਵਿੱਚ ਕੀ ਲੱਗਾ ਹੋਇਆ ਆ? ਅੰਬ ਲੱਗਾ ਆ, ਜਾਮਣਾਂ ਲੱਗੀਆਂ ਆ, ਠੀਕ ਆ, ਤੇ ਤਿੰਨ ਚਾਰ ਬੂਟੇ ਆਹ ਲੱਗੇ ਆ, ਤੁਣ ਲੱਗੀ ਆ, ਠੀਕ ਆ, ਤੇ ਨਿੰਮ ਲੱਗੀ ਆ ਤੇ ਇੱਕ ਆਪਣੀ ਸੁਹਾਂਜਣਾ ਲੱਗੀ ਆ, ਠੀਕ ਆ। ਹੁਣ ਇਹਨਾਂ ਚੋਂ ਨਾ ਕੁਛ ਬੂਟੇ ਮੇਰੇ ਬਜ਼ੁਰਗਾਂ ਨੇ ਲਾਏ ਸੀਗੇ, ਉਸ ਤੋਂ ਬਾਅਦ ਕੁਛ ਬੂਟੇ ਮੇਰੇ ਫਾਦਰ ਸਾਹਿਬ ਨੇ ਲਾਏ ਤੇ ਉਸ ਤੋਂ ਬਾਅਦ ਕੁਛ ਬੂਟੇ ਮੈਂ ਲਾਏ, ਕਿਉਂਕਿ ਮੈਨੂੰ 5-6 ਸਾਲ ਹੋ ਗਏ ਕੰਮ ਕਰਦੇ ਨੂੰ ਤੇ ਮੈਂ ਬੂਟੇ ਲਾਏ ਸੀ ਤਾਂ ਕਿ ਮੈਨੂੰ ਇੱਥੇ ਛਾਂ ਹੋ ਸਕੇ। ਦੇਖੋ, ਹੁਣ ਇਸ ਵਕਤ ਤੁਹਾਨੂੰ ਟਾਈਮ ਦਿਖਾ ਦਿੰਦਾ ਮੈਂ, ਆਹ ਟਾਈਮ ਹੋਇਆ, ਠੀਕ ਆ, ਉਹ ਸਟਿਲ ਇਸ ਵੇਲੇ ਮੇਰੇ ਕੋਲ ਇੱਥੇ ਛਾਂ ਆ, ਠੀਕ ਹੈ ਜੀ, ਤੁਹਾਨੂੰ ਦਿਖਾ ਦਿੰਦਾ, ਛਾਂ ਆ। ਓਕੇ, ਹੁਣ ਤੁਹਾਨੂੰ ਦਿਖਾਲਦਾ ਮੈਂ ਆਪਣੇ ਆਲੇ ਦੁਆਲੇ। ਦੇਖੋ, ਹੈ ਕੋਈ ਦਰਖਤ ਕਿਸੇ ਪਾਸੇ?
ਕੋਈ ਨਾ ਮਾਤਰ ਕੋਈ ਇੱਕ ਅੱਧਾ ਜ਼ਰੂਰ ਹੈਗਾ ਆ ਜਿਹੜਾ ਬੰਦਾ ਸ਼ੌਕੀਨ ਆ। ਹੁਣ ਆਹ ਤਾਂ ਦਿਖਾਲਦਾ ਮੈਂ ਜ਼ੂਮ ਕਰਕੇ, ਉਹਨੇ ਲਾਇਆ ਹੋਇਆ ਆਪਣੇ ਬੈਠਣ ਜੋਗਾ, ਇੱਕ ਲਾਇਆ ਹੋਇਆ ਜਾਂ ਦੋ ਲੱਗੇ ਹੋਏ ਆ ਨਾ। ਇੱਧਰ ਆ ਜਾਂਦੇ, ਇੱਥੇ ਕੋਈ ਨਹੀਂ, ਇੱਥੇ ਲੱਗੇ ਹੋਏ ਆ, ਠੀਕ ਹੈ ਜੀ, ਇੱਕ ਲੱਗਾ ਹੋਇਆ। ਦੋਸਤੋ, ਕਿੰਨੀ ਸ਼ਰਮ ਦੀ ਗੱਲ ਆ ਸਾਡੇ ਪੰਜਾਬੀਆਂ ਵਾਸਤੇ ਵੀ ਅਸੀਂ ਆਪਣੇ ਖੇਤਾਂ 'ਚ ਦਰਖਤ ਨਹੀਂ ਛੱਡੇ। ਮਤਲਬ ਇਹ ਕਿ ਜੇ ਦਰਖਤ ਹੋਣਗੇ ਤਾਂ ਸਾਡਾ ਪੈਲੀ ਜਿਹੜਾ ਵੱਟ ਬੰਨਾ ਜਿਹੜਾ ਆ ਉਹ ਬਿਜ਼ੀ ਹੋ ਜਾਊਗਾ, ਉੱਥੇ ਸਾਡੀ ਜਿਹੜੀ ਆ ਫਸਲ ਨਹੀਂ ਲੱਗੂਗੀ, ਸਾਡਾ ਨੁਕਸਾਨ ਹੋ ਜਾਊਗਾ। ਕੀ ਗੱਲ, ਮੈਨੂੰ ਚਾਰ ਦਾਣੇ ਵੱਧ ਲੈਣ ਵਿੱਚ ਚੰਗੇ ਨਹੀਂ ਲੱਗਦੇ? ਹੁਣ ਛੌਰ ਹੋ ਜਾਂਦੀ ਆ, ਚਲੋ ਦਾਣੇ ਚਾਰ ਘੱਟ ਨਿਕਲ ਜਾਣਗੇ, ਪਰ ਘੱਟੋ ਘੱਟ ਮੈਨੂੰ ਸੁੱਖ ਵੀ ਤਾਂ ਹੈ। ਹੁਣ ਝੋਨੇ ਦੇ ਸੀਜ਼ਨ ਦੇ ਉੱਤੇ ਜਦੋਂ ਗਰਮੀ ਪੈਂਦੀ ਆ, ਇੱਥੇ ਛਾਂ ਹੁੰਦੀ, ਮੈਂ ਕੰਮ ਕਰ ਸਕਦਾ, ਮੈਂ 11, 11:30, 12 ਵਜੇ ਤੱਕ ਬਹਿ ਕੇ ਕੰਮ ਕਰ ਸਕਦਾ ਤੇ ਉੱਧਰੋਂ ਸ਼ਾਮ ਨੂੰ ਜਿਹੜਾ 4 ਵਜੇ ਤੋਂ ਬਾਅਦ ਕੰਮ ਕਰ ਸਕਦਾ ਨਾ। ਹੁਣ ਜੇ ਬਾਈ ਪੈਲੀ ਇੱਦਾਂ ਦੀ ਹੋ ਗਈ ਜਿੱਥੇ ਦਰਖਤ ਨਹੀਂ ਹੋਊ, ਕੰਮ ਕਿਵੇਂ ਕਰੋਗੇ? ਚਲੋ ਮੰਨ ਲਓ ਤੁਸੀਂ ਚਾਰ ਦਾਣੇ ਵੱਧ ਕੱਢ ਲਏ, ਚਾਰ ਬੋਰੀਆਂ ਕਨਾਲ ਚੋਂ ਜਾਂ ਕਿੱਲੇ ਚੋਂ ਵੱਧ ਕੱਢ ਲਈਆਂ, ਕੀ ਫਾਇਦਾ ਵੀਰੇ ਇਹ? ਇਸ ਚੀਜ਼ ਦਾ ਕੋਈ ਫਾਇਦਾ ਹੈ? ਅਸੀਂ ਕਿੱਧਰ ਬਸ ਤੁਰ ਪਏ ਹਾਂ? ਇੰਨੀ ਸੱਤ ਜ਼ਿਆਦਾ ਗਰਮੀ ਪੈ ਗਈ ਆ, ਪਾਣੀ ਦਾ ਲੈਵਲ ਬਹੁਤ ਡਾਊਨ ਜਾ ਰਿਹਾ ਆ। ਮਤਲਬ ਦਰਖਤ ਆਪਾਂ ਛੱਡਿਆ ਕੋਈ ਨਹੀਂ। ਸ਼ਹਿਰਾਂ 'ਚ ਆਪਾਂ ਰਹਿੰਦੇ ਹਾਂ, ਘਰ ਸਾਡੇ ਪੂਰੇ ਪੱਕੇ ਹੋ ਗਏ, ਦਰਖਤ ਅਸੀਂ ਘਰ 'ਚ ਕੋਈ ਲਾਇਆ ਨਹੀਂ, ਬੂਟਾ ਅਸੀਂ ਕੋਈ ਲਾਇਆ ਨਹੀਂ। ਖੇਤ ਅਸੀਂ ਤਾਂ ਜਿਹੜੇ ਆ ਰੁੱਖਾਂ ਤੋਂ ਵਾਂਝੇ ਕਰ ਦਿੱਤੇ ਆ, ਸਿਰਫ ਕਿਸ ਖਾਤਰ? ਇੱਕ ਪੈਸੇ ਦੀ ਖਾਤਰ। ਦੋਸਤੋ, ਆਪਣੇ ਬੱਚਿਆਂ ਲਈ ਜੇ ਕੁਛ ਬਣਾ ਕੇ ਜਾਣਾ ਹੈ ਨਾ, ਤੇ ਕੁਦਰਤ ਨੂੰ ਖੁਸ਼ਹਾਲ ਬਣਾ ਕੇ ਜਾਓ। ਪ੍ਰਾਪਰਟੀਆਂ ਸਾਰੀਆਂ ਇੱਥੇ ਰਹਿ ਜਾਣੀਆਂ, ਕੁਛ ਨਹੀਂ ਨਾਲ ਜਾਣਾ। ਇਹ ਜ਼ਮੀਨਾਂ ਜਾਇਦਾਦਾਂ ਜਿਹੜੇ ਅਸੀਂ ਕਹਿੰਦੇ ਨਾ ਆਪਣੇ ਬੱਚਿਆਂ ਵਾਸਤੇ ਛੱਡ ਕੇ ਜਾਈਏ, ਯਾਰ ਜੇ ਕੁਦਰਤ ਹੈਲਦੀ ਹੋਏਗੀ, ਇੱਥੇ ਟੈਂਪਰੇਚਰ ਨਾਰਮਲ ਹੋਏਗਾ ਤੇ ਸਾਡੇ ਨਿਆਣੇ ਵੀ ਇੱਥੇ ਰਹਿਣਗੇ। ਤੇ ਜੇ ਸਾਰਾ ਇੱਥੇ ਗਰਮੀ ਇੰਨੀ ਜ਼ਿਆਦਾ ਹੋ ਗਈ, ਸਾਡੇ ਨਿਆਣੇ ਛੱਡ ਕੇ ਚਲੇ ਜਾਣਗੇ ਇੱਥੋਂ, ਇਹ ਜ਼ਮੀਨਾਂ ਜਾਇਦਾਦਾਂ ਸਾਰੀਆਂ ਇੱਥੇ ਰਹਿ ਜਾਣੀਆਂ। ਸਾਨੂੰ ਸੋਚ ਬਦਲਣ ਦੀ ਲੋੜ ਆ, ਦਰਖਤ ਲਾਉਣ ਦੀ ਲੋੜ ਆ। ਪੰਜਾਬ ਦਾ ਟੈਂਪਰੇਚਰ 48 ਨੂੰ ਟੱਚ ਕਰ ਗਿਆ ਆ। ਜਿਹੜੀਆਂ ਸੁੱਖ ਸਹੂਲਤਾਂ ਦੇ ਲਈ ਅਸੀਂ ਮਿਹਨਤ ਕਰਦੇ ਸੀ, ਉਹ ਸੁੱਖ ਸਹੂਲਤਾਂ ਫੇਲ ਹੋ ਗਈਆਂ ਆ। ਏਸੀ, ਗੱਡੀਆਂ ਸਭ ਸਟੱਕ ਕਰ ਗਏ ਨੇ, ਖੜ੍ਹੇ ਹੋ ਗਏ ਨੇ, ਕੁਛ ਨਹੀਂ ਰਹਿ ਗਿਆ ਸਾਡੇ ਕੋਲੇ। ਅਸੀਂ ਉੱਥੇ ਹੀ ਮੁੜ ਕੇ ਜ਼ੀਰੋ ਵੱਲ ਜਾ ਰਹੇ ਹਾਂ। ਅੱਜ ਨਾ ਕੁਦਰਤ ਜਿਹੜੀ ਆ ਇਸ ਚੀਜ਼ ਨੂੰ ਸਫਰ ਕਰ ਰਹੀ ਆ, ਲੇਕਿਨ ਹੁਣ ਕੁਦਰਤ ਨੇ ਵੀ ਜਿਹੜਾ ਆ ਨਾ ਇਨਸਾਫ ਕਰਨਾ ਸ਼ੁਰੂ ਕਰ ਦਿੱਤਾ। ਕਿਤੇ ਨਾ ਕਿਤੇ ਉਹਨੇ ਆਪਣਾ ਅਸਰ ਜਿਹੜਾ ਆ ਨਾ, ਜਿਹੜਾ ਉਹ ਆਪਣੇ ਪਿੰਡੇ ਤੇ ਹੰਢਾਉਂਦੀ ਸੀਗੀ, ਹੁਣ ਇਹ ਸਾਡੇ ਲੋਕਾਂ ਤੇ ਵੀ ਆਉਣਾ ਸ਼ੁਰੂ ਹੋ ਗਿਆ। ਠੀਕ ਆ ਨਾ ਯਾਰ, ਜ਼ਮੀਨਾਂ ਨੂੰ ਅੱਗ ਲਾਓ, ਨਾ ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਾਓ, ਠੀਕ ਆ, ਤੇ ਨਾ ਤੁਸੀਂ ਜਿਹੜਾ ਆ ਦਰਖਤ ਕੱਟੋ। ਜਿੰਨਾ ਹੋ ਸਕੇ ਵੱਧ ਤੋਂ ਵੱਧ ਦਰਖਤ ਲਗਾਓ। ਮੇਰੀ ਵੀ ਕੋਸ਼ਿਸ਼ ਆ, ਮੈਂ ਕਿਸੇ ਨੂੰ ਕਹਿਣ ਤੋਂ ਪਹਿਲਾਂ ਆਪ ਕਰਦਾ ਹੁੰਦਾ ਆ। ਮੈਂ ਆਪ ਬੂਟੇ ਲਗਾ ਰਿਹਾ, ਅਸੀਂ ਆਪਣੀ ਹਵੇਲੀ 'ਚ ਬੂਟੇ ਲਾਏ ਆ, ਆਸੇ-ਪਾਸੇ ਲਾਏ ਆ, ਖੇਤਾਂ ਦੇ ਵਿੱਚ ਵੀ ਮੈਂ ਹੁਣ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਹੋਰ ਵੀ ਲਾਵਾਂ, ਤਾਂ ਕਿ ਜਿਹੜਾ ਆ ਇੱਥੇ ਬਹਿ ਕੇ ਕੰਮ ਕਰਨਾ ਸੌਖਾ ਹੋ ਸਕੇ। ਤੇ ਗਰਮੀਆਂ 'ਚ ਇਕੱਲਾ ਮੇਰੇ ਖਾਤਰ ਨਹੀਂ ਹੈਗਾ ਆ। ਆਹ ਦੇਖੋ, ਹੁਣ ਇੱਥੇ ਜਾਨਵਰ ਵੀ ਆਉਂਦੇ ਆ, ਠੀਕ ਆ, ਪੰਛੀ ਜਿਹੜੇ ਆ, ਆਹ ਦੇਖੋ ਉੱਪਰ ਬੈਠੇ ਆ, ਚੀਂ ਚਹਾਉਣ ਡਏ ਉਹ ਆ। ਯਾਰ, ਇਹਨਾਂ ਖਾਤਰ ਵੀ ਸੋਚੋ ਵੀ ਸਾਡੇ ਬੱਚਿਆਂ ਵਰਗੇ ਨੇ, ਠੀਕ ਆ।
ਜੇ ਅਸੀਂ ਇਕੱਲਾ ਆਪਣੇ ਬੱਚਿਆਂ ਬਾਰੇ ਸੋਚਦੇ ਹਾਂ ਨਾ, ਜਿੱਦਣ ਕੁਦਰਤ ਨੇ ਇਨਸਾਫ ਕੀਤਾ ਨਾ, ਅਸੀਂ ਰਹਿਣਾ, ਇਨਸਾਨ ਨਹੀਂ ਰਹਿਣਗੇ ਦੁਨੀਆ 'ਤੇ। ਆਪਣੇ ਬੱਚਿਆਂ ਵਾਸਤੇ ਨਾ ਪੈਸਾ ਨਾ ਬਣਾ ਕੇ ਜਾਓ, ਜ਼ਮੀਨਾਂ ਜਾਇਦਾਦਾਂ ਨਾ ਬਣਾ ਕੇ ਜਾਓ, ਘੱਟੋ ਘੱਟ ਉਹਨਾਂ ਵਾਸਤੇ ਪਾਣੀ ਛੱਡ ਦਿਓ ਤੇ ਕੁਛ ਜਿਹੜੇ ਬੂਟੇ ਲਾ ਕੇ ਉਹਨਾਂ ਦੀ ਤਾਜ਼ੀ ਹਵਾ, ਠੰਡੀ ਹਵਾ ਛੱਡ ਦਿਓ ਯਾਰ, ਦੁਆਵਾਂ ਦੇਣਗੇ। ਨਹੀਂ ਤਾਂ ਉਹਨਾਂ ਨੇ ਗਾਲਾਂ ਕੱਢਣੀਆਂ ਸਾਨੂੰ ਵੀ ਸਾਡੇ ਬਜ਼ੁਰਗਾਂ ਨੇ ਗਲਤੀਆਂ ਕੀਤੀਆਂ, ਦਰਖਤ ਵੱਢ ਦਿੱਤੇ, ਸਾਡੇ ਸਾਹ ਲੈਣ ਲਈ ਆਕਸੀਜਨ ਨਹੀਂ ਰਹਿ ਗਈ, ਗਰਮੀ ਇੰਨੀ ਹੋ ਗਈ ਆ। ਅੱਜ ਜਿੱਦਾਂ ਅਸੀਂ ਬੋਤਲਾਂ 'ਚ ਪਾਣੀ ਲੈ ਕੇ ਪੀਂਦੇ ਹਾਂ ਨਾ, ਕੱਲ੍ਹ ਨੂੰ ਇੱਦਾਂ ਆਕਸੀਜਨ ਮਿਲਣੀ ਆ। ਸਾਡੀਆਂ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੋਣਾ ਆ। ਇਹ ਨਹੀਂ ਕਿ ਅਸੀਂ ਮਰ ਮੁੱਕ ਜਾਣਾ, ਸਾਨੂੰ ਸੋਚਣ ਦੀ ਲੋੜ ਨਹੀਂ ਆ ਬਾਈ, ਇਹ ਸਾਡੇ ਟਾਈਮ 'ਤੇ ਹੀ ਹੋ ਜਾਣਾ ਆ। ਜਿਹੜੇ ਸਾਡੇ ਬਜ਼ੁਰਗਾਂ ਨੇ ਕੋਈ ਗਲਤੀ ਕੀਤੀ, ਦਰਖਤ ਵੱਢਣ ਦੀ ਸ਼ੁਰੂਆਤ ਕੀਤੀ ਸੀਗੀ, ਅਸੀਂ ਉਸ ਪੈਰ 'ਤੇ ਨਾ ਤੁਰੀਏ। ਕੁਛ ਚਲੋ ਮਾੜੀਆਂ ਗੱਲਾਂ ਵੀ ਹੁੰਦੀਆਂ, ਕੁਛ ਚੰਗੀ ਗੱਲਾਂ ਵੀ ਹੁੰਦੀਆਂ। ਸਾਡੇ ਬਜ਼ੁਰਗਾਂ ਨੇ ਦਰਖਤ ਵੀ ਲਗਾਏ ਸੀਗੇ, ਠੀਕ ਆ। ਸਾਨੂੰ ਚੰਗੀਆਂ ਚੀਜ਼ਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਆ। ਅਸੀਂ ਆਪਣੇ ਖੇਤਾਂ ਦੇ ਵਿੱਚ, ਆਪਣੇ ਘਰ ਦੇ ਆਲੇ ਦੁਆਲੇ ਬੂਟੇ ਲਾਈਏ ਜਿਹੜੇ ਕਿ 24 ਘੰਟੇ ਆਕਸੀਜਨ ਦਿੰਦੇ ਆ। ਉਹ ਜਿਹਦੇ ਨਾਲ ਕੀ ਆ, ਸਾਡਾ ਜਿਹੜਾ ਟੈਂਪਰੇਚਰ ਅੱਜ ਇਸ ਆਪਣੀ ਧਰਤੀ ਦਾ ਜਾਂ ਆਪਣੇ ਇਸ ਸਟੇਟ ਦਾ ਜਿਹੜਾ ਆ ਟੈਂਪਰੇਚਰ ਡਾਊਨ ਹੋਵੇ। ਅਸੀਂ ਬਾਹਰ ਪਹਾੜਾਂ ਨੂੰ ਦੌੜੇ ਜਾਂਦੇ ਹਾਂ, ਅਸੀਂ ਆਪਣੀ ਥਾਂ 'ਤੇ ਆ ਕੇ ਕਿਉਂ ਨਹੀਂ ਕਰਦੇ? ਅਸੀਂ ਬਾਹਰ ਜਾਂਦੇ ਹਾਂ ਵੀ ਅਸੀਂ ਬਾਹਰ ਠੰਡ ਲੈਣ ਜਾਣਾ। ਉਹ ਯਾਰ, ਅਸੀਂ ਗੁਨਾਹਗਾਰ ਬੰਦੇ ਹਾਂ। ਸਾਡਾ ਪੰਜਾਬ ਜਿਹੜੀ ਆ ਨਾ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਪੰਜ ਦਰਿਆਵਾਂ ਦੀ ਧਰਤੀ ਸੀਗੀ ਸਾਡੀ ਇਹ। ਆਪਣੀ ਧਰਤੀ ਨੂੰ ਖੁਸ਼ਹਾਲ ਬਣਾ ਲਓ। ਜੇ ਤੁਹਾਡੇ ਕੋਲ ਪੈਲੀ ਹੈਗੀ ਆ ਬਾਈ, 1 ਕਿੱਲੇ ਵਿੱਚ ਜੇ ਪੈਲੀ ਹੈਗੀ ਆ, 2 ਕਿੱਲੇ ਪੈਲੀ ਆ, ਪੰਜ ਸੱਤ ਬੂਟੇ ਲਾ ਦਿਓ, ਦੁਆਵਾਂ ਮਿਲਣਗੀਆਂ ਤੁਹਾਨੂੰ, ਤੁਹਾਡੇ ਨਿਆਣੇ ਜਿਹੜੇ ਤੁਹਾਨੂੰ ਦੁਆਵਾਂ ਦੇਣਗੇ। ਇਸ ਗਰਮੀ ਦੇ ਵਿੱਚ ਜੇ ਅਸੀਂ ਕਿਸੇ ਨੂੰ ਠੰਡੀ ਛਾਂ ਦੇ ਸਕੀਏ, ਕਿਸੇ ਨੂੰ ਸੁੱਖ ਦਾ ਸਾਹ ਦੇ ਸਕੀਏ ਨਾ, ਇਹ ਸਭ ਤੋਂ ਵੱਡਾ ਉਪਰਾਲਾ ਹੋਊਗਾ, ਠੀਕ ਆ। ਤੇ ਬਾਕੀ ਵੀ ਜੇ ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਮੇਰਾ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜੇ ਕੋਈ ਤੁਹਾਨੂੰ ਗੁੱਸਾ ਲੱਗੇ ਬਾਈ, ਮੈਨੂੰ ਮਾਫ ਕਰਿਓ, ਕਿਉਂਕਿ ਇਸ ਕੁਝ ਦਿਲ ਦੀਆਂ ਗੱਲਾਂ ਹੁੰਦੀਆਂ ਜੋ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਮਿਹਰਬਾਨੀ।